ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਹੈ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਜਿਹੜੀ ਉਹ ਭਾਣੇ ਵਿੱਚ ਦੀ ਹੋ ਕੇ ਅੱਗੇ ਚਮੇਲੀ ਕੋਟ ਸੁਖੀਏ ਨੂੰ ਲੰਘਦੀ ਹੈ। ਆਸ-ਪਾਸ ਪਿੰਡਾਂ ਦੀ ਜਦੋਂ ਗੱਲ ਕਰਦੇ ਆ ਤਾਂ ਇੱਕ ਪਾਸੇ ਇਹਦੇ ਢੁੱਡੀ ਹੈ, ਦੂਜੇ ਪਾਸੇ ਸਿੱਖਾਂ ਵਾਲਾ, ਚਮੇਲੀ, ਕੋਟ ਸੁਖੀਆ, ਚਹਿਲ ਇਹਦੇ ਆਸ-ਪਾਸ ਦੇ ਪਿੰਡ ਹੈ। ਇਹ ਸਿਰਫ ਇਸ ਕਰਕੇ ਦੱਸਦਾ ਹੁੰਦਾ ਵੀ ਪੰਜਾਬ ਦੇ ਵਿੱਚ ਕਈ ਵਾਰ ਇਹ ਸਮੱਸਿਆ ਆਉਂਦੀ ਹੈ ਵੀ ਕੁਛ ਕੁ ਪਿੰਡ ਜਿਹੜੇ ਉਹ ਅਲੱਗ-ਅਲੱਗ ਏਰੀਏ ਦੇ ਵਿੱਚ ਹੁੰਦੇ ਆ, ਤਾਂ ਸਾਨੂੰ ਆਸ-ਪਾਸ ਦੇ ਪਿੰਡਾਂ ਦਾ ਧਿਆਨ ਚ ਹੋ ਜੇ ਤਾਂ ਰੂਟ ਜਿਹਾ ਬਣ ਜਾਂਦਾ ਦਿਮਾਗ ਦੇ ਵਿੱਚ ਵੀ ਆਪਾਂ ਕਿਹੜੇ ਪਾਸੇ ਦੀ ਜਾਵਾਂਗੇ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਸਿਰਫ ਪਸ਼ੂ ਪਾਲਣ ਦਾ ਕੰਮ ਕਰਦੇ ਬਾਈ ਹੋਰੀ, ਮਤਲਬ ਆਪਦਾ ਸਾਈਡ ਬਿਜ਼ਨਸ ਨੌਕਰੀ ਜਾਂ ਆਪਦੀ ਖੇਤੀਬਾੜੀ ਹੈ, ਪਰ ਪਸ਼ੂ ਜਿਹੜੇ ਉਹ ਘਰ ਦੀ ਲੋੜ ਵਾਸਤੇ ਰੱਖੇ ਵੇ ਆ। ਅੱਜ ਦੀ ਵੀਡੀਓ ਚ ਇੱਕ ਇਹ ਝੋਟੀ ਬਾਈ ਨੇ ਵਿਕਾਊ ਕੀਤੀ ਹੈ, ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ, ਤੁਸੀਂ ਐਂਡ ਤੱਕ ਵੀਡੀਓ ਦੇਖ ਲਿਓ ਜੇ। ਰੇਟ ਵੀਡੀਓ 'ਚ ਹੋਊਗਾ, ਪਰ ਘਰੇਲੂ ਜਿਹੜੇ ਪਸ਼ੂ ਪਾਲਕ ਹੈ ਬਾਈ ਹੋਰੀ, ਜਦੇ ਵਪਾਰ ਨਹੀਂ ਕਰਦੇ, ਉਹਦੇ ਕਰਕੇ ਰੇਟ ਇੱਕ ਵਾਰ ਜਿਹੜਾ ਰੱਖਿਆ ਜਾਣਾ ਉਹ ਤੁਸੀਂ ਸੁਣ ਲਓਗੇ। ਬਾਕੀ ਜਿਹੜਾ ਤੁਹਾਨੂੰ ਜੱਚਦਾ ਹੋਊਗਾ ਤੁਸੀਂ ਉਸ ਹਿਸਾਬ ਤੇ ਗੱਲਬਾਤ ਕਰੋਗੇ ਤਾਂ ਸੌਦਾ ਹੋ ਜਾਂਦਾ ਹੁੰਦਾ। ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਇਹਨੂੰ ਤੋਰਦੇ ਹਾਂ ਆਪਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਵੀ ਸਾਰਿਆਂ ਨੂੰ।
ਨਾਮ ਆਪਣਾ ਦੱਸ ਦੀ ਬਾਈ।
ਨਾਮ ਮੇਰਾ ਜੋਗਾ ਸਿੰਘ ਜੀ।
ਠੀਕ ਹੈ ਜੋਗੇ ਬਾਈ, ਅੱਜ ਜਿਹੜੀ ਇਹ ਝੋਟੀ ਵੇਚਣ ਲੱਗੇ ਹੋ, ਇਹ ਪਹਿਲਾ ਸੂਆ ਸੂੰਦੀ?
ਪਹਿਲਾ ਸੂਆ ਜੀ ਇਹਦਾ।
ਠੀਕ ਹੈ, ਤੇ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਇਹ 4 ਕੁ ਦਿਨ ਲੈਂਦੀ ਹੈ ਜੀ ਹਜੇ।
4 ਕੁ ਦਿਨ ਹਜੇ ਲੈ ਜੂਗੀ।
ਹਾਂਜੀ।
ਠੀਕ ਹੈ, ਘਰ ਦੀ ਝੋਟੀ ਹੈ, ਘਰ ਦੀ ਮੱਝ ਦੀ ਹੈ ਨਾ?
ਘਰ ਦੀ ਝੋਟੀ ਜੀ, ਘਰ ਦੀ ਮੱਝ ਹੈ ਜੀ।
ਠੀਕ ਹੈ। ਅੱਛਾ ਬਾਈ, ਕੀ ਰੇਟ ਰੱਖਦੇ ਹੋ ਜੋਗੇ ਬਾਈ?
ਇਹਦਾ 85,000 ਰੁਪਿਆ ਰੇਟ ਰੱਖਿਆ ਜੀ।
85,000।
ਹਾਂਜੀ।
ਠੀਕ ਹੈ। ਸੋ ਦੋਸਤੋ, ਡਿਮਾਂਡ 85,000 ਹੈ। ਢਾਂਚਾ ਇਹਦਾ ਬਹੁਤ ਸੋਹਣਾ, ਬਸ ਇਹਦੇ 'ਚ ਜਿਹੜੀ ਕਮੀ ਦਿਸਦੀ ਉਹ ਇੱਕ ਇਹ ਆ ਵੀ ਇੱਕ ਸਿੰਗ ਦੀ ਸ਼ੇਪ ਤੁਸੀਂ ਇਧਰਲੇ ਪਾਸਿਓਂ ਦੇਖੋਗੇ ਤੁਹਾਨੂੰ ਕੁੰਡੇ ਸਿੰਗ ਵਾਂਗੂ ਲੱਗੂਗੀ ਤੇ ਪਰਲੇ ਪਾਸੇ ਦਾ ਸਿੰਗ ਥੋੜਾ ਥੱਲੋਂ ਹੋ ਕੇ ਮੁੜਿਆ ਹੋਇਆ, ਮਤਲਬ ਦੋਨਾਂ ਦੀ ਸ਼ੇਪ ਆਪਸ ਵਿੱਚ ਡਿਫਰੈਂਟ ਹੈ, ਉਹ ਤੁਸੀਂ ਹੁਣ ਦੇਖ ਹੀ ਲਈ ਹੋਣੀ ਹੈ। ਵੈਸੇ ਮੱਝਾਂ ਦੂਜੀਆਂ ਅੰਦਰ ਖੜੀਆਂ, ਇਹਨੂੰ ਇੱਥੇ ਸਾਈਡ ਤੇ ਬੰਨ੍ਹ ਕੇ, ਕਿਉਂਕਿ ਨਵਾ ਲਿਆ ਸੀਗਾ, ਵੀਡੀਓ ਬਣਾਉਣੀ ਸੀ, ਬਹੁਤਾ ਓਪਰਾ ਜਿਹਾ ਨਹੀਂ ਮਨਾਉਂਦੀ, ਮਤਲਬ ਸ਼ਰੀਫ ਹੀ ਰਹੂਗੀ ਝੋਟੀ, ਇਹ ਲੱਗਦਾ ਅੰਦਾਜ਼ਾ ਹੁੰਦਾ। ਖੋਲ ਲਾ ਬਾਈ ਇਹਨੂੰ ਆਪਾਂ ਤੋਰ ਕੇ, ਸੋ ਤੋਰ ਕੇ ਤੁਹਾਨੂੰ ਦਿਖਾਉਣਾ ਹੈ। ਹਵਾਨਾ ਸੋਹਣਾ ਤਿਆਰ ਹੈ, ਪਰ 4-5 ਦਿਨ ਹਜੇ ਲੈਂਦੀ ਹੈ। ਪਸ਼ੂ ਸਹੀ ਮਾਇਨਿਆਂ ਦੇ ਵਿੱਚ ਜਦੋਂ ਸੂਣ ਲੱਗਦਾ ਨਾ, ਉਦੋਂ ਹਵਾਨਾ ਪੂਰਾ ਭਰਦਾ ਹੁੰਦਾ, ਕਿਉਂਕਿ ਥਣਾਂ 'ਚ ਵੀ ਉਦੋਂ ਹੀ ਜੋਸ਼ ਪੈਣਾ ਹੁੰਦਾ। ਸੋ ਵੈਸੇ ਹਵਾਨਾ ਅੱਗੋਂ ਚੰਗਾ ਤਿਆਰ ਹੈ, ਪਿੱਛੋਂ ਵੀ ਹਵਾਨਾ ਸੋਹਣਾ ਬਣਾ ਜੂਗੀ। ਦਿਨ ਹਜੇ ਇਸ ਝੋਟੀ ਨੇ ਲੈਣੇ ਆ ਸੂਣ ਦੇ ਵਿੱਚ। ਸੋ ਹਵਾਨਾ ਤੁਸੀਂ ਇੱਥੋਂ ਇਹਦਾ ਦੇਖ ਸਕਦੇ ਹੋ, ਅੱਗੇ ਨੂੰ ਵੀ ਹਵਾਨਾ ਚੰਗਾ। ਜੇ ਕੋਈ ਵੀਰ ਪਹਿਲਣ ਤੇ ਕੰਮ ਕਰ ਸਕਦਾ ਹੈ ਤਾਂ ਇਦਾਂ ਦੀਆਂ ਝੋਟੀਆਂ ਜਿਹੜੀਆਂ ਤੁਸੀਂ ਖਰੀਦ ਸਕਦੇ ਹੁੰਦੇ ਹੋ, ਕਿਉਂਕਿ ਕੁਛ ਰੇਟ ਚੋਂ ਅਜੇ ਮਾਣ ਤਾਣ ਵੀ ਹੋਊਗਾ। 85 ਡਿਮਾਂਡ ਹੈ, ਬਾਕੀ ਰੁੱਤ ਮੱਝਾਂ ਦੇ ਮਾਮਲੇ 'ਚ ਜੇ ਮੰਨੀਏ ਤਾਂ ਗਰਮੀ ਹੈ, ਤੇਜ਼ ਹੈ ਬਾਜ਼ਾਰ। ਸੋ ਤੁਸੀਂ ਇਸ ਝੋਟੀ ਬਾਰੇ ਸੋਚ ਸਕਦੇ ਹੋ, ਅਗਲੇ ਸੂਏ 'ਚ ਕਰਮਾਂ ਵਾਲੀ ਕੀਮਤ ਜ਼ਰੂਰ ਵਧਾ ਜੂਗੀ। ਸੋ ਦੋਸਤੋ, ਹਵਾਨੇ ਦਾ ਰੁਖ ਜਿਹੜਾ ਉਹ ਹੁਣ ਤੁਸੀਂ ਤੁਰਦੀ ਤੋਂ ਫੇਰ ਦੇਖੋ ਇੱਕ ਵਾਰ, ਇੱਥੋਂ ਖੜੀ ਤੋਂ ਤੁਸੀਂ ਹਵਾਨਾ ਦੇਖੋ, ਚੰਗਾ ਤਿਆਰ ਆ ਹਵਾਨਾ। ਇਹ ਨਹੀਂ ਵੀ ਕਈ ਵਾਰਾਂ ਤੁਰਦੀ ਨੇ ਘੱਟ ਦਿਖਾਇਆ ਹੋਵੇ ਹਵਾਨਾ, ਕਿਉਂਕਿ ਧੁੱਪੇ ਵੀਡੀਓ ਬਣਾ ਰਹੇ ਆ। ਬਈ ਤੋਰ ਲਾ ਹੁਣ ਥੋੜੀ ਥੋੜੀ ਅੱਗੇ ਨੂੰ। ਸੋ ਹੁਣ ਹਵਾਨੇ ਦਾ ਰੁਖ ਦੇਖੋ, ਹਜੇ ਪਿੱਛੋਂ ਹਵਾਨਾ ਇਹਨੇ ਭਰਨਾ ਹੈ। ਮੈਂ ਥੋੜਾ ਜ਼ੂਮ ਕੀਤਾ ਹੋਇਆ ਮੋਬਾਈਲ ਨੂੰ।
ਸੋ ਇਹ ਝੋਟੀ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਵਿਕਰੀ ਵਾਸਤੇ ਸੀ। ਸੋ ਦੋਸਤੋ, ਹਵਾਨਾ ਫੇਰ ਤੁਸੀਂ ਦੇਖੋ ਝੋਟੀ ਦਾ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ। ਥਣਾਂ 'ਚ ਜੋਸ਼ ਪਾਊਗੀ ਜਦੋਂ ਨੇੜ ਆਊਗੀ, ਕਿਉਂਕਿ ਪਹਿਲਣ ਝੋਟੀ ਹੈ, 4-5 ਦਿਨ ਵੈਸੇ ਵੀ ਹਜੇ ਲੈਂਦੀ ਹੈ। ਅਗਾੜੀ ਇਹਨੇ ਚੰਗੀ ਰੱਖੀ ਹੈ, ਪਿੱਛੋਂ ਹਵਾਨਾ ਮੱਝ ਨੇ ਭਾਰੀ ਜਾਣਾ ਹੁੰਦਾ। ਬਾਕੀ ਇਹ ਇਹਨਾਂ ਦੇ ਪਿੰਡ ਦੇ ਵਿੱਚ ਇੱਕ ਪੰਚਾਇਤੀ ਝੋਟਾ ਸੀਗਾ ਜਿਹੜਾ ਨੀਲੀ ਰਾਵੀ ਨਸਲ ਦਾ ਸੀ, ਥੋੜਾ ਗ੍ਰੇਡਡ ਸੀਗਾ ਖੈਰ। ਸੋ ਉਸ ਝੋਟੇ ਦੀ ਇਹ ਧੀ ਹੈ। ਅੱਜ ਦੀ ਵੀਡੀਓ ਚੈੱਕ ਨਾ ਗਏ, ਇਹ ਤੁਹਾਨੂੰ ਮੈਂ ਦਿਖਾਉਣਾ ਸੀ। ਗੁਲਾਬੀ ਜੀਭ ਵਾਲੀ ਹੈ, ਅੱਖ ਜ਼ਰੂਰ ਥੋੜੀ ਇਹਦੀ ਬਲੈਕ ਪੱਖ ਜ਼ਿਆਦਾ ਹੈ। ਸੋ ਤੁਸੀਂ ਨੀਲੀ ਰਾਵੀ ਦਾ ਸੀਮਨ ਅੱਗੇ ਤੋਂ ਵਰਤ ਸਕਦੇ ਹੋ ਇਸ ਝੋਟੀ ਤੇ। ਸੋ ਇਹਦਾ ਰੁੱਖ ਤੇ ਫੇਰ ਦੇਖ ਲਓ, ਛੱਡ ਦੇ ਬਾਈ ਪੂਛ। ਸੋ ਅੱਜ ਦੀ ਵੀਡੀਓ ਦਾ ਇਹ ਨਗ, ਇਹ ਝੋਟੀ ਵਿਕਾਊ ਸੀ। ਧੰਨਵਾਦ ਵੀਡੀਓ ਦੇਖਣ ਲਈ।